ਜਦੋਂ ਚਲਦੀ ਚਲਦੀ ਜ਼ਿੰਦਗੀ ਰੁਕ ਜਾਂਦੀ ਹੈ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਦੀ ਕਿਰਨ ਵੀ ਕੋਈ ਨਾ ਹੋਵੇ। ਜਿਸ ਉਮਰ ਦੇ ਵਿੱਚ ਬਜ਼ੁਰਗਾਂ ਨੇ ਘਰ ਬੈਠ ਕੇ ਆਪਣਾ ਗੁਜ਼ਾਰਾ ਕਰਨਾ ਸੀ, ਤੇ ਉਸੇ ਉਮਰ ਦੇ ਵਿੱਚ ਅੱਜ ਦਰ-ਦਰ ਦੀਆਂ ਠੋਕਰਾਂ ਖਾਂਦਾ ਇੱਕ ਬਜ਼ੁਰਗ ਜੋੜਾ, ਜਿਹੜਾ ਅੱਜ ਰੋਟੀ ਤੋਂ ਵੀ ਆਤਰ ਹੈ। ਤੇ ਉਹ ਤੋਂ ਵੱਡੀ ਗੱਲ ਇਹ ਵੀ ਜੇ ਘਰ ਦੇ ਵਿੱਚ ਘਰ ਦੀ ਛੱਤ ਵੀ ਨਾ ਹੋਵੇ, ਤੇ ਤੁਸੀਂ ਆਪ ਸੋਚੋ ਕਿ ਉਹ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਵੇਗੀ। ਅੱਜ
ਆਉਂਦੀ ਮੈਨੂੰ ਤਾਂ ਅੱਜ ਦਸ ਦਿਨ ਹੀ ਹੋ ਗਏ, ਨਾ ਰੋਟੀ ਚੱਜ ਨਾਲ ਕਰਨੀ, ਨਾ ਚਾਹ, ਇਸ ਤਰ੍ਹਾਂ ਮੰਜੇ ਤੇ ਪਈ ਰਹਿੰਦੀ ਹਾਂ ਢਿੱਲੀ ਮੱਠੀ, ਤੇ ਬੀਪੀ ਵੱਧ ਜਾਂਦਾ, ਘੱਟ ਜਾਂਦਾ।
ਹੂੰ
ਕੱਲ੍ਹ ਮੈਨੂੰ ਉੱਪਰ ਛਾਲਾਂ ਬਹੁਤ ਖੂਨ ਦੀਆਂ ਵੀ ਆਈਆਂ ਨਾਲ, ਤੇ ਇਸ ਤਰ੍ਹਾਂ ਪਈ ਰਹੀ ਸਾਰੀ ਦਿਹਾੜੀ, ਤੇ ਕੋਈ ਸਹਾਰਾ ਨਹੀਂ ਹੈਗਾ ਲਾਗੇ, ਕੋਈ ਪਾਣੀ ਦਾ ਘੁੱਟ ਮੈਨੂੰ।
ਹੂੰ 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 ਜੇ ਆਪਾਂ ਅਸੀਂ ਆਪਣੇ ਪਰਿਵਾਰ ਨਹੀਂ ਸੰਭਾਲ ਸਕਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਵੇਂ ਕਵਾਂਗੇ ਕਿ ਅਸੀਂ ਬੜੇ ਮਾਣ ਨਾਲ ਕਹਿੰਦੇ ਕਿ ਅਸੀਂ ਪੰਜਾਬੀ ਹਾਂ, ਤੇ ਪੰਜਾਬੀ ਖੁੱਲ੍ਹ ਦਿਲੇ ਹੁੰਦੇ ਨੇ, ਦਾਨ ਪੁੰਨ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਕਿਉਂਕਿ ਸਾਡਾ ਪੰਜਾਬ ਜਿਹੜਾ ਉਹ ਵਸਦਾ ਹੀ ਗੁਰੂਆਂ ਦੇ ਨਾਂ ਤੇ ਆ।
ਇੱਦਾਂ ਹੀ ਰਹਿੰਦੇ ਆ।
ਅੱਛਾ ਅੱਛਾ ਅੱਛਾ।
ਪਰ ਸਾਡੀ ਮਤਲਬ ਤੱਕ 'ਚ ਹੁਣ ਹੀ ਆਏ ਸੀ ਵੀ ਇਹਨਾਂ ਕੋਲ ਕੋਈ ਘਰ ਬੂਹਾ ਨਹੀਂ ਹੈਗਾ, ਅਤੇ ਇਸ ਕਰਕੇ ਅਸੀਂ ਇਹਨਾਂ ਨੂੰ ਆਪਣਾ ਘਰ ਦਿੱਤਾ ਰਹਿਣ ਨੂੰ ਵੀ ਚੱਲ ਜਿੰਨਾ ਚਿਰ ਤੁਹਾਡਾ ਨਹੀਂ ਕੋਈ ਬਣਦਾ, ਤੁਸੀਂ ਇੱਥੇ ਰਹੋ।
ਹੂੰ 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 ਅੱਛਾ ਜੀ।
ਸਾਰਿਆਂ ਦੇ।
ਅ, ਵੇਖੋ ਆਪਾਂ ਕਿੱਡੇ ਕਿੱਡੇ ਲੰਗਰ ਲਾ ਦਿੰਦੇ, ਸੜਕਾਂ ਤੇ ਲੰਗਰ ਲਾ ਦਿੰਦੇ, ਉਹਨਾਂ ਲੰਗਰਾਂ ਤੋਂ ਸਾਨੂੰ ਫਾਇਦਾ ਤੇ ਕੋਈ ਨਹੀਂ ਹੁੰਦਾ, ਸਾਡੇ ਪਰਿਵਾਰ ਸੰਭਾਲਣੇ ਜ਼ਰੂਰੀ ਹੈ, ਹੈ ਨਾ?
ਫਾਇਦਾ ਨਹੀਂ, ਹਾਂਜੀ। ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਪਤਾ ਲਿਆਉਂਦਾ ਤੇ ਚੱਲ ਜੇ ਕੋਈ ਹੁੰਦਾ ਤਾਂ ਖਾ ਪੀ ਲਈਦਾ, ਨਹੀਂ ਤੇ ਠੀਕ ਹੀ ਠੀਕ ਆ।
ਹੂੰ ਤੇ ਰੋਟੀ ਰਾਟੀ ਦਾ ਫਿਰ ਕਿੱਦਾਂ ਚੱਲਦਾ?
ਰੋਟੀ ਤਾਂ ਇੱਦਾਂ ਹੀ ਮਾੜਾ ਮੋਟ ਜਿਹੀ ਹੈ, ਜੇ ਕਿਤੇ ਮਿਲ ਗਈ ਮਿਲ ਗਈ ਖਾ ਲਈਦੀ, ਨਹੀਂ ਤੇ ਇੱਦਾਂ ਹੀ ਵਿਚਾਰੇ ਤੁਰੇ ਫਿਰੀਦਾ ਵਾ।
ਹੂੰ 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 ਇੱਕ ਚੀਜ਼ ਹੋਰ ਹੋ ਗਈ ਕਿ ਆਪਣਾ ਐਡਾ ਵੱਡਾ ਪਿੰਡ ਹੈ, ਬਹੁਤ ਸਾਰੇ ਐਨ ਆਰ ਆਈ ਵੀਰ ਵੀ ਹੋਣਗੇ, ਸੁਹਿਰਦ ਬੰਦੇ ਵੀ ਹੈਗੇ, ਚੰਗੇ ਭਲੇ ਘਰ ਵਾਲੇ ਜਿਹੜੇ ਵੀਹ ਵੀਹ ਪੱਚੀ ਪੱਚੀ ਕਿੱਲੇ ਦੇ ਮਾਲਕ ਆ।
ਚਲੋ ਇਹਨਾਂ ਦਾ ਟਾਈਮ ਪਾਸ ਹੋ ਜਾਏ।
ਜੇ ਆਪਾਂ ਹਜ਼ਾਰ ਹਜ਼ਾਰ ਅ, ਅ, ਇੱਟ ਦੇ ਦਈਏ ਇਹਨੂੰ ਵਿਚਾਰੀ ਗਰੀਬਣੀ ਨੂੰ, ਕਿਤੇ ਇਹਦਾ ਘਰ ਬਣ ਸਕਦਾ ਹੈ ਨਾ।
ਹਾਂਜੀ, ਇਹ ਬਣ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਸੀਂ ਗੱਲ ਕਰਦੇ ਹੁੰਦੇ ਵੀ ਜਦੋਂ ਚਲਦੀ ਚਲਦੀ ਜ਼ਿੰਦਗੀ ਰੁਕ ਜਾਂਦੀ ਹੈ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਦੀ ਕਿਰਨ ਵੀ ਕੋਈ ਨਾ ਹੋਵੇ। ਜਿਸ ਉਮਰ ਦੇ ਵਿੱਚ ਬਜ਼ੁਰਗਾਂ ਨੇ ਘਰ ਬੈਠ ਕੇ ਆਪਣਾ ਗੁਜ਼ਾਰਾ ਕਰਨਾ ਸੀ, ਤੇ ਉਸੇ ਉਮਰ ਦੇ ਵਿੱਚ ਅੱਜ ਦਰ-ਦਰ ਦੀਆਂ ਠੋਕਰਾਂ ਖਾਂਦਾ ਇੱਕ ਬਜ਼ੁਰਗ ਜੋੜਾ, ਜਿਹੜਾ ਅੱਜ ਰੋਟੀ ਤੋਂ ਵੀ ਆਤਰ ਹੈ। ਤੇ ਉਹ ਤੋਂ ਵੱਡੀ ਗੱਲ ਇਹ ਵੀ ਜੇ ਘਰ ਦੇ ਵਿੱਚ ਘਰ ਦੀ ਛੱਤ ਵੀ ਨਾ ਹੋਵੇ, ਤੇ ਤੁਸੀਂ ਆਪ ਸੋਚੋ ਕਿ ਉਹ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਵੇਗੀ। ਅੱਜ ਬਿਲਕੁਲ ਇਸ ਤਰ੍ਹਾਂ ਦੀ ਕਹਾਣੀ ਤੁਹਾਡੇ ਵਾਸਤੇ ਲੈ ਕੇ ਆਇਆ। ਮੈਂ ਇਸ ਵੇਲੇ ਮੌਜੂਦ ਹਾਂ, ਜੀਓ ਵਾਲਾ ਪਿੰਡ ਹੈ, ਜੀਓ ਵਾਲਾ ਪਿੰਡ ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਹੈ, ਛੋਟਾ ਜਿਹਾ ਕਸਬਾ ਹੈ। ਤੇ ਇੱਥੋਂ ਦੀ ਇੱਕ ਪਰਿਵਾਰ ਦੀ ਕਹਾਣੀ ਤੁਹਾਨੂੰ ਦੱਸਣ ਲੱਗਾ। ਤੁਹਾਡੀ ਸਕਰੀਨ ਤੇ ਨਜ਼ਰ ਆ ਰਹੇ ਹੋਣੇ ਮੇਰੇ ਮਾਤਾ ਜੀ। ਇਹ ਮਾਤਾ ਜੀ ਦੇ ਔਲਾਦ ਕੋਈ ਨਹੀਂ ਹੋਈ ਤੇ ਘਰ ਵਾਲਾ ਬਜ਼ੁਰਗ ਜਿਹੜਾ ਵਾ ਉਹ ਵੀ ਦਿਹਾੜੀ ਧੱਪਾ ਕਰਦਾ, ਬਿਮਾਰ ਸ਼ਮਾਰ ਰਹਿੰਦਾ। ਅੱਜ ਘਰ ਦੀ ਛੱਤ ਵੀ ਨਹੀਂ ਹੈਗੀ ਤੇ ਇਸ ਤਰ੍ਹਾਂ ਹੀ ਕਦੀ ਕਿਤੇ ਕਦੀ ਕਿਤੇ ਗੁਜ਼ਾਰਾ ਜਿਹੜਾ ਆਪਣਾ ਕਰ ਰਹੇ ਆ। ਆਪਾਂ ਗੱਲਬਾਤ ਕਰਦੇ ਹਾਂ, ਸਿੱਧੀ ਗੱਲਬਾਤ, ਮਾਤਾ ਜੀ ਦੇ ਸਾਰੀ ਕਹਾਣੀ ਜਾਣਦੇ ਹਾਂ। ਮਾਤਾ ਜੀ, ਅਹ ਸਤਿ ਸ਼੍ਰੀ ਅਕਾਲ ਦੇ ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ, ਮੇਰੇ ਨਾਮ ਬਲਜੀਤ ਕੌਰ ਆ।
ਬਲਜੀਤ ਕੌਰ।
ਹਾਂਜੀ।
ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਰਹਿ ਰਹੇ ਹੋ ਇਸ ਪਿੰਡ 'ਚ?
ਸਾਨੂੰ ਹੋ ਗਿਆ ਵੀ ਪੰਦਰਾਂ ਕੁ ਸਾਲ ਹੋ ਹੀ ਗਏ ਇੱਦਾਂ ਹੀ ਤੁਰਿਆਂ ਫਿਰਦਿਆਂ ਨੂੰ ਸਾਨੂੰ।
ਹੂੰ।
ਹਾਂਜੀ।
ਤੇ ਕੀ ਔਲਾਦ ਅਹ, ਨਹੀਂ ਹੋਈ ਤੁਹਾਡੇ ਸ਼ੁਰੂ ਤੋਂ ਹੀ?
ਨਹੀਂ, ਔਲਾਦ ਨਹੀਂ ਸਾਡੇ ਕੋਈ ਸ਼ੁਰੂ ਤੋਂ ਨਹੀਂ ਹੋਈ।
ਅੱਛਾ, ਤੁਸੀਂ ਦੱਸ ਰਹੇ ਕਿ ਬੇਟੀ ਪਾਲੀ ਲੈ ਕੇ।
ਹਾਂਜੀ ਹਾਂਜੀ, ਬੇਟੀ ਪਾਲੀ ਤੇ ਪਹਿਲੋਂ ਤੇ ਬੜੇ ਸੋਹਣੇ ਰਹੇ ਆ, ਤੇ ਹੁਣ ਜਦੋਂ ਵੀ ਮਤਲਬ ਆਪਣੇ ਪਰਿਵਾਰ ਨਾਲ ਮਿਲਣ ਵਰਤਣ ਲੱਗ ਪਈ ਨਾ, ਥੋੜ੍ਹਾ ਜਿਹਾ ਹੁਣ ਥੋੜ੍ਹਾ ਜਿਹਾ ਉਹ ਵੀ ਸਾਥ ਜਣਾ ਮਤਲਬ ਛੱਡੀ ਜਾਂਦੀ ਸਾਡੇ ਤੋਂ।
ਹੂੰ। ਜੀ ਜੀ।
ਤੇ ਆਪ ਸਗੋਂ ਚੱਲ ਜਾਈਦਾ ਵੀ ਆਖੀ ਤਾਂ ਚਲ ਅੱਛਾ ਸਾਡਾ ਕੋਈ ਸਹਾਰਾ ਹੋ ਜੂ, ਪਰ ਜਦੋਂ ਮਾਂ ਪਿਓ ਦੇ ਨਾਲ ਮੰਮਾ ਪੈ ਜੇ ਫਿਰ ਕੋਈ ਬੱਚਾ ਨਹੀਂ ਪਿੱਛਾ ਕਰਦਾ।
ਹੂੰ।
ਤੇ ਇਸ ਤਰ੍ਹਾਂ ਪਰੇਸ਼ਾਨੀ ਬਹੁਤ ਆਉਂਦੀ ਮੈਨੂੰ ਤਾਂ। ਅੱਜ ਦਸ ਦਿਨ ਹੀ ਹੋ ਗਏ, ਨਾ ਰੋਟੀ ਚੱਜ ਨਾਲ ਖਾਂਦੀ, ਨਾ ਚਾਹ, ਇਸ ਤਰ੍ਹਾਂ ਮੰਜੇ 'ਤੇ ਪਈ ਰਹਿੰਦੀ ਢਿੱਲੀ ਮੱਠੀ, ਤੇ ਬੀ ਪੀ ਵੱਧ ਜਾਂਦਾ ਘੱਟ ਜਾਂਦਾ।
ਹੂੰ।
ਕੱਲ੍ਹ ਮੈਨੂੰ ਉੱਪਰ ਛਾਲਾਂ ਬਹੁਤ ਖੂਨ ਦੀਆਂ ਵੀ ਆਈਆਂ ਨਾਲ, ਤੇ ਇਸ ਤਰ੍ਹਾਂ ਪਈ ਰਹੀ ਸਾਰੀ ਦਿਹਾੜੀ, ਤੇ ਕੋਈ ਸਹਾਰਾ ਨਹੀਂ ਹੈਗਾ ਲਾਗੇ, ਕੋਈ ਪਾਣੀ ਦਾ ਘੁੱਟ ਹੀ ਮੈਨੂੰ ਪਿਲਾ ਦੂਗਾ।
ਹੂੰ। ਹੂੰ ਹੂੰ। ਕਮਾਈ ਦਾ ਕੀ ਸਾਧਨ ਮਾਤਾ ਜੀ?
ਕਮਾਈ ਦਾ ਇੱਦਾਂ ਹੀ ਆ ਵੀ ਜਿਹੜੇ ਦਿਹਾੜੀ ਦਾ ਕਰਦਾ ਵੀ ਆਪਦਾ ਹੀ ਕਰੀ ਜਾਂਦਾ ਹੁੰਦਾ, ਜਿੰਨਾ ਕੁ ਹੁੰਦਾ ਲਿਆਉਂਦਾ ਖਾ ਲਈਦਾ। ਲੱਤ 'ਤੇ ਵੀ ਸੱਟ ਲੱਗੀ, ਉੱਦਾਂ ਵੀ ਠੀਕ ਨਹੀਂ ਰਹਿੰਦਾ ਉਹਦੇ ਵੀ ਫੇਫੜਿਆਂ ਫੁੱਫੜਿਆਂ ਦਾ ਥੋੜ੍ਹੀ ਜਿਹੀ ਪਰੇਸ਼ਾਨੀ ਉਹਨੂੰ, ਅਤੇ ਨਹੀਂ ਕੰਮ ਹੁੰਦਾ ਉਹਨਾਂ ਤੋਂ, ਅਤੇ ਇੱਦਾਂ ਥੋੜ੍ਹਾ ਬਹੁਤਾ ਲਿਆਉਂਦਾ ਅਤੇ ਚੱਲ ਜੇ ਕੋਈ ਹੁੰਦਾ ਤਾਂ ਖਾ ਪੀ ਲਈਦਾ, ਨਹੀਂ ਤਾਂ ਠੀਕ ਹੀ ਠੀਕ ਆ।
ਹੂੰ। ਹੂੰ। ਹੂੰ ਹੂੰ। ਹੂੰ। ਤੇ ਰੋਟੀ ਰਾਟੀ ਦਾ ਫਿਰ ਕਿੱਦਾਂ ਚੱਲਦਾ?
ਰੋਟੀ ਤਾਂ ਇੱਦਾਂ ਹੀ ਮਾੜਾ ਮੋਟ ਜਿਹੀ ਹੈ, ਜੇ ਕਿਤੇ ਮਿਲ ਗਈ ਮਿਲ ਗਈ ਖਾ ਲਈਦੀ, ਨਹੀਂ ਤਾਂ ਇੱਦਾਂ ਹੀ ਵਿਚਾਰੇ ਤੁਰੇ ਫਿਰੀਦਾ ਵਾ।
ਹੂੰ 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 ਹੂੰ।
ਬਹੁਤ ਮੁਸ਼ਕਲ ਹੈ। ਮੈਂ ਤਾਂ ਇਹੋ ਹੱਥ ਜੋੜਦੀ, ਮਹਾਰਾਜ ਮੇਰਾ ਥੋੜ੍ਹੀ ਬਹੁਤਾ ਸਾਨੂੰ ਸਿਫਤ ਦੋ ਕਰੋ ਕਰੋ ਮਹਾਰਾਜ।
ਅੱਛਾ, ਸਰਕਾਰ ਵੱਲੋਂ ਇੱਕ ਨਾ ਅ, ਯੋਜਨਾ ਬਣ- ਆਈ ਸੀਗੀ ਵੀ ਜਿਹਦੇ ਵਿੱਚ ਨਾ ਹਰ ਇੱਕ ਪਰਿਵਾਰ ਨੂੰ ਇੱਕ ਪੱਕਾ ਮਕਾਨ ਬਣਾ ਕੇ ਦਿੱਤਾ ਜਾਂਦਾ। ਉਹ ਯੋਜਨਾ ਦੇ ਫਾਰਮ ਭਰੇ ਸੀ ਤੁਸੀਂ?
ਉਹ ਭਰੇ ਤੇ ਹੈਗੇ ਸੀ ਤੇ ਮੁੜ ਤਿੱਕਰ ਨਿਕਲਣੇ ਨਹੀਂ ਨਿਕਲੇ ਨਹੀਂ ਉੱਦਾਂ ਵੈਸੇ।
ਕਿੰਨਾ ਚਿਰ ਹੋ ਗਿਆ ਭਰਿਆਂ ਨੂੰ ਉਹ?
ਘਰਿਆਂ ਤੋਂ ਭਰਿਆਂ ਤੋਂ ਕਾਫੀ ਚਿਰ ਹੀ ਹੋ ਗਿਆ ਹੁਣ, ਕੋਈ ਨਿਕਲਿਆ ਨਹੀਂ ਉਹ ਕੋਈ।
ਹੂੰ। ਕੁਛ ਨਹੀਂ ਨਿਕਲਿਆ।
ਹਾਂਜੀ, ਕੁਛ ਕਹਿੰਦੇ ਵੀ ਜਗ੍ਹਾ ਦਾ ਕਰਕੇ, ਜਗ੍ਹਾ ਹੈ ਨਹੀਂ ਹੈ, ਜਗ੍ਹਾ ਦਾ ਕਰਕੇ ਸਾਨੂੰ ਨਹੀਂ ਕੋਈ ਸਾਥ ਦਿੰਦਾ, ਅਤੇ ਜਗ੍ਹਾ ਖਰੀਦੋ।
ਹੂੰ ਹੂੰ।
ਹੁਣ ਰੋਟੀ ਤਾਂ ਪੂਰੀ ਨਹੀਂ ਹੁੰਦੀ, ਜਗ੍ਹਾ ਕਿੱਦਾਂ ਖਰੀਦੀ ਜਾਵੇ ਸਾਡੀ।
ਜਗ੍ਹਾ ਦਾ ਵੀ ਪਿਛਲੇ ਸਮੇਂ ਨਾ ਜਦੋਂ ਕਾਂਗਰਸ ਦੀ ਸਰਕਾਰ ਸੀ ਨਾ, ਉਦੋਂ ਇੱਕ ਆਪਣਾ ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਵੀ ਗਰੀਬ ਪਰਿਵਾਰਾਂ ਨੂੰ ਪੰਜ ਪੰਜ ਮਰਲੇ ਜਿਹੜੇ ਥਾਂ ਦੇ ਦਿੱਤੇ ਜਾਣ, ਜਿਨ੍ਹਾਂ ਕੋਲ ਬੇਘਰ ਲੋਕ ਨੇ।
ਅਤੇ
ਉਹਦੇ ਵਿੱਚ ਤੁਸੀਂ ਕੁਝ ਭਰਿਆ ਸੀ ਫਾਰਮ ਵਗੈਰਾ?
ਨਹੀਂ, ਇੱਧਰ ਸਾਡੇ ਪਿੰਡ ਵਾਲੇ ਕੁਛ ਨਹੀਂ ਸਾਨੂੰ ਵੀ ਨਹੀਂ ਭਰਿਆ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ। ਇਸ ਪਿੰਡ ਦੀ ਪੰਚਾਇਤੀ ਪੈਲੀ ਹੈਗੀ ਥੋੜ੍ਹੀ ਬਹੁਤੀ?
ਨਹੀਂ, ਪੰਚਾਇਤ ਹੀ ਨਹੀਂ ਹੈਗੀ ਪੈਲੀ ਆਪਣੇ ਨਾਲ।
ਅੱਛਾ ਅੱਛਾ।
ਨਹੀਂ, ਸਾਡੇ ਪੰਚਾਇਤੀ ਪੈਲੀ ਨਹੀਂ ਇੱਧਰ ਹੈਗੀ।
ਅੱਛਾ ਅੱਛਾ ਅੱਛਾ।
ਹਾਂਜੀ।
ਮਤਲਬ ਹੁਣ ਤੁਹਾਡੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ?
ਨਹੀਂ, ਸਾਥ ਨਹੀਂ ਹੈਗਾ ਕੋਈ।
ਤੇ ਤੁਸੀਂ ਦੋਵੇਂ ਜੀ ਰਹਿੰਦੇ ਹੋ?
ਹਾਂਜੀ, ਦੋਵੇਂ ਜੀਅ ਰਹਿੰਦੇ ਬਸ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਸਰਕਾਰ ਵੱਲੋਂ ਜਾਂ ਐਨ ਆਰ ਆਈ ਵੀਰਾਂ ਵੱਲੋਂ, ਕਿਸ ਤਰ੍ਹਾਂ ਦੀ ਤੁਹਾਡੀ ਮਦਦ ਹੋਵੇ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਜਗ੍ਹਾ ਲੈ ਕੇ ਕਮਰਾ ਪਾ ਦਿਓ, ਅਸੀਂ ਘਰੇ ਬਹਿ ਕੇ ਆਪਦੀ ਰੋਟੀ ਰੁੱਖੀ ਮਿੱਸੀ ਖਾਈ ਜਾਈਏ। ਅਸੀਂ ਬਹੁਤ ਸਾਨੂੰ ਮੁਸ਼ਕਲ ਹੈ ਇੱਦਾਂ, ਕਦੇ ਕਿਤੇ ਠੋਕਰਾਂ ਖਾਂਦੇ, ਕਦੇ ਕਿਤੇ ਠੋਕਰਾਂ ਖਾਂਦੇ ਹਾਂ।
ਹੂੰ ਹੂੰ। ਜੀ।
ਅਤੇ ਹੁਣ ਤਾਂ ਲੱਤਾਂ ਗੋਡਿਆਂ ਤੋਂ ਤੁਰ ਨਹੀਂ ਹੁੰਦਾ, ਤੁਹਾਡੇ ਸਾਹਮਣੇ ਤੁਰ ਕੇ ਹੀ ਬੜਾ ਮੁਸ਼ਕਲ ਹੋਇਆ ਮੈਨੂੰ ਤੁਰਨਾ ਫੁਰਨਾ ਵੀ। ਸਾਰੀ ਦਿਹਾੜੀ ਇੱਦਾਂ ਹੀ ਬੈਠੇ ਰਹੀਦਾ ਵਾ।
ਹੂੰ ਹੂੰ। ਹੂੰ।
ਚਲ ਆਹ ਵਿਚਾਰੀ ਜੀਂਦੀ ਜਾਂਦੀ, ਕਈ ਵਾਰ ਇੱਧਰ ਚਲ ਜਾਂਦੀ ਵੀ ਮੈਨੂੰ ਭੂਆ ਜੀ ਰੋਟੀ ਦੇ, ਰੋਟੀ ਵਿਚਾਰੀ ਪਕਾ ਦਿੰਦੀ, ਖਾ ਲੈਂਦੀ ਮੈਂ।
ਹੂੰ ਹੂੰ। ਅੱਛਾ, ਕਦੀ ਪਿੰਡ ਦੀ ਪੰਚਾਇਤ ਨੇ ਨਹੀਂ ਆ ਕੇ ਤੁਹਾਨੂੰ ਆਖਿਆ, ਕਈ ਸਰਪੰਚ ਨੇ, ਮੈਂਬਰ ਨੇ ਵੀ ਆਪ ਹੀ?
ਹਾਂਜੀ। ਕਿਸੇ ਨੇ ਨਹੀਂ ਸਾਨੂੰ ਕਿਹਾ, ਐਵੇਂ ਕਹੀਏ।
ਹੂੰ।
ਬੜਿਆਂ ਨੂੰ ਕਿਹਾ, ਨਹੀਂ ਬੋਲਦੇ ਸਾਡੇ ਨਾਲ, ਕੋਈ ਗੱਲਬਾਤ ਨਹੀਂ ਕਰਦੇ ਸਾਡੇ ਨਾਲ ਵੀ ਚਾਹੇ ਤੁਹਾਨੂੰ ਅਸੀਂ ਤੁਹਾਨੂੰ ਕੋਈ ਮਦਦ ਦੇਵਾਂਗੇ, ਚਾਹੇ ਤੁਹਾਡੀ ਕੋਈ ਸੁਣਾਂਗੇ, ਨਾ ਕੋਈ ਨਹੀਂ ਸਾਨੂੰ ਕਹਿੰਦਾ ਇਹੋ।
ਹੂੰ। ਵੋਟਾਂ ਵਾਟਾਂ ਬਣੀਆਂ ਤੁਹਾਡੀਆਂ?
ਹਾਂਜੀ, ਵੋਟਾਂ ਅਸੀਂ ਤਾਂ ਸ਼ੁਰੂ ਤੋਂ ਇੱਥੇ ਹੀ ਪਾਉਂਦੇ ਹਾਂ, ਵੀਹ ਪੱਚੀ ਸਾਲ ਹੋ ਗਏ ਅਸੀਂ ਵੋਟਾਂ ਇੱਥੇ ਹੀ ਪਾਉਂਦੇ ਹਾਂ।
ਹੂੰ ਹੂੰ।
ਹਾਂਜੀ, ਕੋਈ ਮਦਦ ਨਹੀਂ ਦਿੱਤੀ ਸਾਨੂੰ।
ਕਿਸੇ ਨੇ ਕੋਈ ਮਦਦ ਨਹੀਂ ਦਿੱਤੀ ਹੁਣ ਤੱਕ ਕਿਸੇ ਐਨ ਆਰ ਆਈ ਵੀਰ ਵੱਲੋਂ ਜਾਂ?
ਨਾ ਕਿਸੇ ਵੱਲੋਂ ਸਾਨੂੰ ਕੋਈ ਰੁਪਈਏ ਜਿੰਨੇ ਸਰਕਾਰ ਵੱਲੋਂ ਆਹ ਕਣਕ ਕਿੰਨੀ ਮੁਲਕ ਖਾਂਦੇ, ਸਾਨੂੰ ਕਣਕ ਵੀ ਨਹੀਂ ਦਿੰਦੇ, ਕਹਿੰਦੇ ਤੁਹਾਡਾ ਕਾਰਡ 'ਚ ਨਾਂ ਨਹੀਂ ਹੈਗਾ।
ਅੱਛਾ, ਆਟਾ ਦਾਲ ਵੀ ਨਹੀਂ ਮਿਲਦਾ?
ਕੁਛ ਨਹੀਂ ਮਿਲਦਾ ਸਾਨੂੰ।
ਹੂੰ।
ਹਾਂਜੀ।
ਹੁਣ ਤੁਸੀਂ ਨਾ ਸਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰ ਸਕਦੇ ਹੋ, ਜਿਹੜੇ ਅ, ਲੋਕ ਵਿਦੇਸ਼ਾਂ 'ਚ ਬੈਠੇ ਨੇ ਜਾਂ ਸਿੱਖ ਸੰਗਤਾਂ ਨੇ, ਉਹ ਤੁਹਾਡੀ ਮਦਦ ਕਰਨਗੇ।
ਹਾਂਜੀ।
ਬਹੁਤ ਸਾਰੇ ਲੋਕ ਜਿਹੜੇ ਆ ਸਾਡੀ ਵੀਡੀਓ ਦੇਖ ਕੇ ਮਦਦ ਕਰਦੇ ਲੋਕਾਂ ਦੀ। ਤੁਸੀਂ ਅਪੀਲ ਕਰ ਸਕਦੇ ਹੋ ਤੁਹਾਡੀ ਮਦਦ ਕਰ।
ਹਾਂਜੀ। ਅੱਛਾ, ਕਿਸ
ਜੀ ਬੋਲੋ, ਬੋਲੋ, ਤੁਸੀਂ ਕਹੋ।
ਕੀ ਕਵਾਂ ਮੈਂ ਉਹਨਾਂ ਨੂੰ?
ਸੰਗਤ ਨੂੰ ਅ, ਬੇਨਤੀ ਕਰੋ ਨਾ ਵੀ ਸਾਡਾ ਘਰ ਬਣਾ ਕੇ ਦਿਓ, ਕਿੱਦਾਂ ਦੀ ਤੁਹਾਡੀ ਮਦਦ ਹੋਵੇ।
ਹਾਂਜੀ ਵੀਰੇ ਜੀ। ਵੀਰੇ, ਜਿੱਦਾਂ ਵੀ ਸਾਡੇ ਤੋਂ ਮਦਦ ਤੁਹਾਡੇ ਤੋਂ ਹੁੰਦੀ, ਸਾਡਾ ਘਰ ਬਣਾ ਕੇ ਦਿਓ। ਅਸੀਂ ਘਰ ਤੋਂ ਬਹੁਤ ਤੰਗ ਹੋਏ ਪਏ ਨੇ ਤੇ ਸਾਨੂੰ ਘਰੇ ਬਿਠਾਓ, ਭਾਵੇਂ ਅਸੀਂ ਆਪਣੀ ਰੁੱਖੀ ਮਿੱਸੀ ਬਣਾ ਕੇ ਖਾ ਲਈਏ।
ਹੂੰ।
ਤਾਂ ਕਦੇ ਕਿਸੇ ਦੇ ਘਰੇ ਜਾਂਦੇ, ਕਦੇ ਕਿਸੇ ਦੇ ਘਰੇ ਜਾਂਦੇ, ਸਾਨੂੰ ਬਹੁਤ ਮੁਸ਼ਕਲ ਹੋਇਆ ਪਿਆ ਏ।
ਹੂੰ।
ਤੇ ਸਾਨੂੰ ਵੀ ਮੇਰਾ ਵੀਰ ਮਦਦ ਕਰੋ ਜਿੰਨੀ ਹੁੰਦੀ ਤੁਹਾਡੇ ਕੋਲੋਂ।
ਹੂੰ। ਤੁਹਾਡਾ ਮੋਬਾਈਲ ਨੰਬਰ ਕੀ ਹੈ?
ਮੋਬਾਇਲ ਨੰਬਰ ਤੁਹਾਨੂੰ ਦੇ ਦਿੰਦੇ ਤੁਹਾਨੂੰ ਮੈਂ।
ਸੋ ਸੰਗਤ ਜੀ, ਮੈਂ ਇਹਨਾਂ ਦਾ ਮੋਬਾਈਲ ਨੰਬਰ ਜਿਹੜਾ ਵਾ ਸਕਰੀਨ ਦੇ ਉੱਪਰ ਚਲਾ ਦਿਆਂਗਾ ਤੇ ਜ਼ਰੂਰ ਸਾਡੇ ਐਨ ਆਰ ਆਈ ਵੀਰ ਜਿਹੜੇ ਬਹੁਤ ਲੋਕ ਬੈਠੇ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਇਸ ਪਰਿਵਾਰ ਦੀ ਮਦਦ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਤੇ ਇਹ ਸਾਡੇ ਨਾਲ ਨਾ ਇਸ ਪਰਿਵਾਰ ਦੇ ਜਿਹੜੇ ਗੁਆਂਢੀ ਹੈ ਉਹ ਵੀ ਜੁੜ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਮਾਤਾ ਜੀ, ਤੁਹਾਡੇ ਨਾਲ ਵੀ ਕਰਦੇ ਹਾਂ ਗੱਲਬਾਤ। ਮਾਤਾ ਜੀ, ਕਦੋਂ ਦਾ ਇਹ ਪਰਿਵਾਰ ਇਸ ਤਰ੍ਹਾਂ ਰਹਿ ਰਿਹਾ?
ਇਹਨਾਂ ਨੂੰ ਤਾਂ ਕਾਫੀ ਚਿਰ ਹੀ ਹੋ ਰਿਹਾ ਹੈ।
ਥੋੜ੍ਹਾ ਹੋ ਜਾਓ। ਇੱਦਾਂ ਹੀ ਰਹਿੰਦੇ ਆ?
ਹਾਂਜੀ, ਇੱਦਾਂ ਹੀ ਰਹਿੰਦੇ ਆ।
ਅੱਛਾ ਅੱਛਾ ਅੱਛਾ।
ਪਰ ਸਾਡੇ ਮਤਲਬ ਤੱਕ 'ਚ ਹੁਣ ਹੀ ਆਏ ਸੀ ਵੀ ਇਹਨਾਂ ਕੋਲ ਕੋਈ ਘਰ ਬੂਹਾ ਨਹੀਂ ਹੈਗਾ ਅਤੇ ਇਸ ਕਰਕੇ ਅਸੀਂ ਇਹਨਾਂ ਨੂੰ ਆਪਣਾ ਘਰ ਦਿੱਤਾ ਰਹਿਣ ਨੂੰ ਵੀ ਚੱਲ ਜਿੰਨਾ ਚਿਰ ਤੁਹਾਡਾ ਨਹੀਂ ਕੋਈ ਬਣਦਾ ਤੁਸੀਂ ਇੱਥੇ ਰਹੋ।
ਹੂੰ। ਹੂੰ ਹੂੰ।
ਹਾਂਜੀ, ਬਸ।
ਤੇ ਹੁਣ ਇਹ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਸ਼ੁਰੂ ਤੋਂ ਹੀ? ਕੋਈ ਇਹ ਇਹ ਦੋਵੇਂ ਜੀ ਰਹਿੰਦੇ ਸੀ?
ਹਾਂਜੀ, ਇਹ ਦੋਵੇਂ ਜੀਅ ਰਹਿੰਦੇ ਆ ਜੀ।
ਹੂੰ। ਇਹਨਾਂ ਦਾ ਘਰ ਦਾ ਜਿਹੜਾ ਆਪਦਾ ਜਿਹੜਾ ਇਹਨਾਂ ਦਾ ਘਰ ਸੀ ਉਹ ਕਿੱਧਰ ਗਿਆ?
ਹਾਂਜੀ, ਹੋਰ ਇਹਨਾਂ ਦੇ ਉਹ ਜੀ ਇਹਨਾਂ ਦਾ ਘਰ ਵਾਲਾ ਬਿਮਾਰ ਬਮੂਰ ਰਹਿੰਦਾ ਸੀ ਜ਼ਿਆਦਾ, ਉਹਨਾਂ ਨੇ ਸਾਰਾ ਵੇਚ ਵੂਚ ਕੇ ਉਹਦੇ 'ਤੇ ਲਾ ਲਿਆ ਅਤੇ ਹੁਣ ਵੀ ਉਹਦੇ ਕੋਲ ਇੰਨਾ ਕੰਮ ਤਾਂ ਹੁੰਦਾ ਨਹੀਂ ਆ, ਜਿਹੜਾ ਥੋੜ੍ਹਾ ਬਹੁਤਾ ਕਰਦਾ ਹੈ ਉਹ ਆਪਣੀ ਬਸ ਦਵਾਈ ਬੂਟੀ ਇਹਨਾਂ ਦੋਵਾਂ ਜੀਆਂ ਦੀ ਚੱਲਦੀ ਆ।
ਹੂੰ। ਹੂੰ। ਜੀ।
ਇਹ ਤੇਰੇ ਮੇਰੇ ਘਰਾਂ 'ਚ ਸਫਾਈਆਂ ਕਰਕੇ ਮਾੜਾ ਮੋਟਾ ਰੋਟੀ ਪਾਣੀ ਖਾ ਲੈਂਦੇ ਆ, ਉਹ ਵੀ ਇਹਨਾਂ ਕੋਲ ਹੁੰਦਾ ਨਹੀਂ ਆ, ਮਤਲਬ ਗੋਡੇ ਨਹੀਂ ਤੁਰਦੇ ਇਹਨਾਂ ਦੇ, ਫਿਰ ਵੀ ਚਲੋ ਆਖੀਦਾ ਚਲੋ ਆ ਜਾਓ ਰੋਟੀ ਪਾਣੀ ਖਾ ਲਓ।
ਹੂੰ ਹੂੰ। ਹੂੰ। ਜੀ ਜੀ।
ਹਾਂਜੀ।
ਹੁਣ ਲੋਕ ਕਿਸ ਤਰ੍ਹਾਂ ਦੀ ਮਦਦ ਕਰਨ ਇਹਨਾਂ ਦੀ?
ਇਹਨਾਂ ਨੂੰ ਘਰ ਬੂਹਾ ਬਣਾ ਕੇ ਦੇਣ ਜੀ ਅਤੇ ਚਲੋ ਰੋਟੀ ਕਮਾਈ ਜਿਹੜੀ ਉਹ ਤਾਂ ਆਪਣੇ ਥੋੜ੍ਹਾ ਬਹੁਤਾ ਘਰ ਬਹਿ ਕੇ ਤਾਂ ਖਾ ਲੈਣਗੇ ਨਾ।
ਹੂੰ।
ਇਹਨਾਂ ਕੋਲ ਤਾਂ ਛੱਤ ਵੀ ਨਹੀਂ ਹੈਗੀ ਰਹਿਣ ਦੀ।
ਹੂੰ। ਬਿਲਕੁਲ।
ਗਰਮੀਆਂ ਸਰਦੀਆਂ 'ਚ ਇਹਨਾਂ ਦਾ ਬਹੁਤ ਜ਼ਿਆਦਾ ਔਖਾ ਆ, ਇਹਨਾਂ ਨੂੰ ਘਰ ਬਣਾ ਕੇ ਦੇਣ।
ਹੂੰ ਹੂੰ। ਜੀ ਜੀ ਜੀ।
ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
ਹਾਂਜੀ।
ਭਾਈ ਸਾਹਿਬ ਆਓ, ਤੁਸੀਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਦੇ ਹਾਂ ਆਪਾਂ। ਭਾਈ ਸਾਹਿਬ ਜੀ, ਤੁਹਾਡਾ ਕੀ ਨਾਮ ਆ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ, ਕੀ ਪੰਚਾਇਤੀ ਪੈਲੀ ਹੈ ਨਹੀਂ ਪਿੰਡ ਦੀ?
ਨਹੀਂ ਜੀ, ਪੰਚਾਇਤੀ ਹੈ ਨਹੀਂ।
ਅੱਛਾ ਅੱਛਾ ਅੱਛਾ।
ਅਤੇ ਇਹਨਾਂ ਦਾ ਇੱਦਾਂ ਜੀ, ਇਹਨਾਂ ਨੂੰ ਚਲੋ ਸੰਗਤ ਘਰ ਬੂਹਾ ਬਣਾ ਦੇ ਅਤੇ ਦਿਹਾੜੀ ਕਰਦਾ ਆਪ ਜੀ ਉਹ, ਅਤੇ ਚਲੋ ਇਹਨਾਂ ਦਾ ਟਾਈਮ ਪਾਸ ਹੋ ਜਾਏ।
ਹਾਂ। ਹਾਂ। ਇੱਕ ਚੀਜ਼ ਹੋਰ ਹੋ ਗਈ ਕਿ ਆਪਣਾ ਐਡਾ ਵੱਡਾ ਪਿੰਡ ਹੈ, ਬਹੁਤ ਸਾਰੇ ਐਨ ਆਰ ਆਈ ਵੀਰ ਵੀ ਹੋਣਗੇ, ਸੁਹਿਰਦ ਬੰਦੇ ਵੀ ਹੈਗੇ, ਚੰਗੇ ਭਲੇ ਘਰਾਂ ਵਾਲੇ, ਜਿਹੜੇ ਵੀਹ ਵੀਹ ਪੱਚੀ ਪੱਚੀ ਕਿੱਲੇ ਦੇ ਮਾਲਕ ਆ। ਜੇ ਆਪਾਂ ਹਜ਼ਾਰ ਹਜ਼ਾਰ ਅ, ਅ, ਇੱਟ ਦੇ ਦਈਏ ਇਹਨੂੰ ਵਿਚਾਰੀ ਗਰੀਬਣੀ ਨੂੰ, ਕਿਤੇ ਇਹਦਾ ਘਰ ਬਣ ਸਕਦਾ ਹੈ ਨਾ।
ਹਾਂਜੀ, ਇਹ ਬਣ ਤਾਂ ਸਕਦਾ ਉਹਨੂੰ, ਆਪਣੀ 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 ਸੋਚ ਆ ਸਾਰਿਆਂ ਦੀ।
ਸੋਚ ਹੈ ਜੀ। ਅ, ਵੇਖੋ ਆਪਾਂ ਕਿੱਡੇ ਕਿੱਡੇ ਲੰਗਰ ਲਾ ਦਿੰਦੇ, ਸੜਕਾਂ ਤੇ ਲੰਗਰ ਲਾ ਦਿੰਦੇ, ਉਹਨਾਂ ਲੰਗਰਾਂ ਦਾ ਸਾਨੂੰ ਫਾਇਦਾ ਤੇ ਕੋਈ ਨਹੀਂ ਹੁੰਦਾ, ਸਾਡੇ ਪਰਿਵਾਰ ਸੰਭਾਲਣੇ ਜ਼ਰੂਰੀ ਹੈ, ਹੈ ਨਾ?
ਫਾਇਦਾ ਨਹੀਂ। ਹਾਂਜੀ। ਹਾਂਜੀ ਹਾਂਜੀ, ਸਹੀ ਸਹੀ ਹੈ ਜੀ।
ਸੋ ਅ, ਇਹ ਨੇ ਭਾਈ ਸਾਹਿਬ ਪਿੰਡ ਵਾਸੀ। ਤੇ ਸੰਗਤ ਜੀ, ਆਪਾਂ ਵੀ ਇੱਕ ਅ, ਆਪਣੇ ਸਾਰੇ ਜਿੰਨੇ ਐਨ ਆਰ ਆਈ ਵੀਰ ਨੇ, ਤੁਸੀਂ ਜਿੱਦਾਂ ਵੀ ਸਾਡੀਆਂ ਪਹਿਲਾਂ ਵੀਡੀਓ ਦੇਖਦੇ ਆਏ ਹੋ ਤੇ ਬਹੁਤ ਸਾਰੇ ਵੀਰਾਂ ਨੇ ਸਾਡੀ ਵੀਡੀਓ ਦੇਖ ਕੇ ਤੇ ਲੋਕਾਂ ਦੀ ਮਦਦ ਕੀਤੀ ਹੈ, ਤੇ ਅਸੀਂ ਚਾਹਾਂਗੇ ਕਿ ਇਸ ਪਰਿਵਾਰ ਦੀ ਵੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਵੇਖੋ ਜੇ ਆਪਾਂ ਅਸੀਂ ਆਪਣੇ ਪਰਿਵਾਰ ਨਹੀਂ ਸੰਭਾਲ ਸਕਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਵੇਂ ਕਵਾਂਗੇ ਕਿ ਅਸੀਂ ਬੜੇ ਮਾਣ ਨਾਲ ਕਹਿੰਦੇ ਕਿ ਅਸੀਂ ਪੰਜਾਬੀ ਹਾਂ ਤੇ ਪੰਜਾਬੀ ਖੁੱਲ੍ਹ ਦਿਲੇ ਹੁੰਦੇ ਨੇ, ਦਾਨ ਪੁੰਨ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਕਿਉਂਕਿ ਸਾਡਾ ਪੰਜਾਬ ਜਿਹੜਾ ਉਹ ਵਸਦਾ ਹੀ ਗੁਰੂਆਂ ਦੇ ਨਾਂ ਤੇ। ਅਕਸਰ ਅਸੀਂ ਕਹਿੰਦੇ ਹਾਂ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਦੇ ਨਾਂ ਤੇ ਜੇ ਵਸਦਾ ਪੰਜਾਬ ਤੇ ਫਿਰ ਗੁਰੂ ਦੇ ਨਾਂ ਤੇ ਫਿਰ ਇਹਨਾਂ ਦਾ ਜਿਹੜਾ ਅ, ਸਾਡਾ ਇੱਕ ਸਿਧਾਂਤ ਸੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਵੀ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਉਹਦੀ ਵੰਡ ਛਕਣ ਦਾ ਸਿਧਾਂਤ ਹੈ ਨਾ, ਉਹ ਸਾਨੂੰ ਉਹਦਾ ਲ- ਕਿਤੇ ਨਾ ਕਿਤੇ ਲੱਗਦਾ ਵੀ ਸਾਨੂੰ ਉਹਦਾ ਚੇਤਾ ਹੀ ਭੁੱਲ ਗਿਆ, ਕਿਉਂਕਿ ਐਸੇ ਪਰਿਵਾਰ ਜਿਹੜੇ ਇੱਕ ਨਹੀਂ ਗਏ, ਇੱਕ ਪਰਿਵਾਰ ਦੀ ਕਹਾਣੀ ਨਹੀਂ ਗੀ, ਐਸੇ ਲੱਖਾਂ ਹੀ ਪਰਿਵਾਰ ਨੇ, ਹਜ਼ਾਰਾਂ ਪਰਿਵਾਰ ਨੇ ਜਿਨ੍ਹਾਂ ਦੀ ਅਸੀਂ ਵੀਡੀਓ ਤੁਹਾਡੇ ਸਾਹਮਣੇ ਅ, ਰੱਖਦੇ ਰਹਿੰਦੇ ਹਾਂ ਕਿ ਇਹਨਾਂ ਕੋਲ ਕਈਆਂ ਕੋਲ ਘਰ ਨਹੀਂ ਹੈਗਾ। ਹੁਣ ਇਸ ਪਰਿਵਾਰ ਦੀ ਨਾ ਤਾਂ ਔਲਾਦ ਹੈਗੀ, ਕਿਉਂਕਿ ਅਗਲੇ ਨੂੰ ਹੁੰਦਾ ਵਾ ਵੀ ਚੱਲ ਮੇਰਾ ਬ- ਬੱਚਾ ਜਵਾਨ ਹੋਊਗਾ ਤੇ ਆਪੇ ਸਾਡੇ ਬੁਢਾਪੇ ਦਾ ਸਹਾਰਾ ਬਣੂਗਾ। ਨਾ ਕੋਈ ਘਰ ਦੇ ਵਿੱਚ ਔਲਾਦ ਹੈ, ਨਾ ਘਰ ਦੇ ਵਿੱਚ ਪਾਣੀ ਦਾ ਪ੍ਰਬੰਧ ਹੈ, ਘਰ ਦੀ ਛੱਤ ਹੀ ਨਹੀਂ ਹੈਗੀ, ਘਰ ਕਿੱਥੋਂ ਹੋਣਾ। ਸੋ ਇਸ ਪਰਿਵਾਰ ਦੀ ਮਦਦ ਜਿਹੜੀ ਆ ਉਹ ਸਾਡੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਵੀ ਅਸੀਂ ਸਕਰੀਨ ਤੇ ਇਹਨਾਂ ਦਾ ਨੰਬਰ ਚਲਾ ਰਹੇ ਹਾਂ, ਉਹ ਨੰਬਰ ਤੇ ਤੁਸੀਂ ਸਿੱਧਾ ਕੰਟੈਕਟ ਇਸ ਪਰਿਵਾਰ ਦੇ ਨਾਲ ਕਰ ਸਕਦੇ ਹੋ। ਚੈਨਲ ਦਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਸਿੱਧਾ ਕੰਟੈਕਟ ਕਰਕੇ ਜੋ ਵੀ ਇਸ ਪਰਿਵਾਰ ਦੇ ਹਾਲਾਤ ਨੇ ਤੁਸੀਂ ਖੁਦ ਆ ਕੇ ਦੇਖੋ ਅਤੇ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਮੈਂ ਦੁਬਾਰਾ ਐਡਰੈਸ ਦੱਸ ਰਿਹਾ, ਇਹ ਪਿੰਡ ਹੈਗਾ ਜੀ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਆ। ਤੇ ਜਦੋਂ ਤੁਸੀਂ ਅ, ਤਰਨਤਾਰਨ ਸਾਹਿਬ ਤੋਂ ਗੱਗੋ ਬੂਹੇ ਵਾਲਾ ਰੋਡ ਆਉਂਦੇ ਹੋ, ਡਾਲੇ ਕੇ ਮੋੜ ਤੋਂ ਗੱਗੋ ਬੂਹੇ ਵਾਲਾ ਰੋਡ, ਤੇ ਰਸਤੇ ਦੇ ਵਿੱਚ ਇਹ ਜੀਓ ਵਾਲਾ ਪਿੰਡ ਪੈਂਦਾ, ਤੇ ਇੱਥੇ ਆ ਕੇ ਤੁਸੀਂ ਖੁਦ ਇਸ ਪਰਿਵਾਰ ਨੂੰ ਮਿਲ ਸਕਦੇ ਹੋ ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿਹੜੀ ਆ ਉਹ ਮਦਦ ਕੀਤੀ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।